ਦੱਖਣ ਚੜ ਗਿਆ ਸਾਲਾ। ਸਤਿ ਸ੍ਰੀ ਅਕਾਲ ਜੀ। ਇੱਥੇ ਤੇ ਆਏ ਭਾਈ ਕਰਨਾ ਜੀ ਤੁਸੀਂ ਆਹ।
ਪਾਣੀ ਵੇਸਟ ਬਰਾਬਰ।
ਮੈਂ ਕਿਹਾ ਤੂੰ ਆਏ ਸਾਲ ਕਰਾਉਂਦਾ, ਹੁਣ 2 ਸਾਲ ਛੱਡ ਕੇ ਆਇਆ।
ਨਾ, ਨਾ, ਆਏ ਸਾਲ।
ਆਏ ਸਾਲ ਵਧੀਆ ਹੈ। ਅਰੇ ਟਾਈਮ ਘੱਟ ਲੱਗਦਾ ਫਿਰ, ਨਾਲੇ ਸਾਲਾ ਪੱਤਰ ਰਹਿੰਦਾ।
ਕੋਈ ਫਰਕ ਨਹੀਂ ਪੈਂਦਾ ਹੈਗਾ, ਜਿੰਨਾ ਆਪਾਂ ਕਹਿੰਦੇ ਵੀ ਪਹਾਈ ਨੂੰ ਤੇਲ ਲੱਗਣਾ, ਕੱਦੂ ਨੂੰ ਉੱਚਾ ਚੱਕਦੇ, ਹਾਂ। ਉਹਨਾਂ ਆਪਣਾ ਆਰਾਮ ਦੇ ਹੁਣ ਫਾਲੇ ਮਾਰ ਸੁੱਕੇ ਜੇ, ਹਾਂ। ਸੁਹਾਗਾ ਮਾਰ ਕੇ ਬਾਹਰ।
ਬਸ।
ਕੋਈ ਲੋੜ ਹੀ ਨਹੀਂ।
ਠੀਕ ਆ। ਸਹੀ ਕੀਤੀ ਆ ਇੱਧਰ ਉੱਧਰ ਨੂੰ ਸੁਹਾਗੇ ਨਾਲ ਕੱਦੂ ਚ। ਆਹੋ, ਇਹਦੇ ਤੇ ਫਰਕ ਬਹੁਤ ਹੈ। ਨਾਲੇ ਪਾਣੀ ਦੀ ਬਹੁਤ ਬਚਤ ਹੈ।
ਪਾਣੀ ਦੀ ਬਚਤ ਬਹੁਤ ਹੈ।
ਤਾਂ ਮੁੰਡਾ ਪੂਰਾ ਟ੍ਰੇਨਡ ਹੋ ਗਿਆ। ਪੂਰਾ ਟ੍ਰੇਨਡ ਆ ਪੂਰਾ।
ਕੱਢਤਾ ਹਲੀ ਐ।
ਕੱਢਤਾ ਹੁਣ।
ਹਾਂ। ਹੁਣ ਨਹੀਂ ਤਾਂ ਮਾਰ ਖਾਂਦਾ। ਉਹ ਇੱਕ ਪੈਪਾਂ ਦਾ ਧਿਆਨ ਰੱਖ, ਜਿਹੜੀ ਨਾ ਪੈਪ ਉੱਪਰ ਬੰਨ੍ਹ ਹੋਣੀ ਆ, ਉਹਨੂੰ ਕੋਈ ਰੱਸੀ ਬੰਨ੍ਹ ਦੇ ਜਾਂ ਟੇਪ।
ਚਿੱਟੀ ਟੇਪ ਕੇ।
ਹਾਂ, ਠੀਕ।
ਆਹੋ, ਉਹ ਪਤਾ ਲੱਗ ਜਾਂਦਾ ਫਿਰ।
ਬਾਈ ਇੱਕ ਨੂੰ ਇਹ ਲਾ ਦੋ ਜੀ, ਇੱਕ ਤਾਂ ਵੀ ਪਤਾ ਲੱਗ ਜਾਣਾ ਵੀ ਉੱਪਰਲੀ ਆ। ਹੁਣ ਪੁੱਠੀਆਂ ਲਾ ਲਈਆਂ ਤੀਆਂ ਪੈਪਾਂ।
ਤੇਰੀ ਚਿੱਟੀ ਪੈਪ ਆ, ਸਮਝ ਲੈ ਵੀ ਉੱਪਰ ਲੱਗਣੀ ਆ।
ਬਸ।
ਹਾਂ।
ਹੋਰ ਕਿਆ। ਇਹ ਕਹਿੰਦਾ ਯਾਰ ਉੱਪਰ ਨੂੰ ਕਰੇ ਤੇ ਥੱਲੇ ਨੂੰ ਆਉਂਦਾ, ਥੱਲੇ ਨੂੰ ਕਰੇ ਤੇ ਉੱਪਰ ਜਾਂਦਾ।
ਉਹ ਫਿਰ ਪੈਪ ਗਲਤ ਲੱਗ ਗਿਆ ਹੋਣਾ।
ਪੁੱਠਾ ਪੈਪ ਆ, ਪ੍ਰੈਸ਼ਰ ਤਾਂ ਹੋਈ। ਸਹੀ ਨਹੀਂ ਜਾਂਦਾ ਉਹਦਾ। ਉਹੀ ਬੰਦ।
ਨਹੀਂ ਯਾਰ, ਮੇਰੀ ਗੱਲ ਸੁਣ ਲੈ। ਉੱਥੇ ਰੰਗ ਲਾ ਦੇਵੇ ਉਹਨੂੰ ਵੀ ਇਹਨੂੰ ਆਹ ਲੱਗਣਾ, ਉੱਧਰ ਰੀੜ ਨੂੰ ਉਹ ਲੱਗ, ਦੋ ਰੰਗਾਂ ਦੀ ਲਾ ਦੇ, ਜਿਹੜੀ ਖੋਲਦੇ ਆ।
ਉਹ ਲੋੜ ਹੀ ਨਹੀਂ ਚਾਚੇ, ਇੱਕ ਨੂੰ ਜਿਹੜੀ ਉੱਪਰਲੀ ਆ, ਬਸ ਉਹਨੂੰ ਕੁਛ ਵਿੱਚੋਂ ਰੱਸੀ ਲਪੇਟ ਦੋ, ਤਾਂ ਪਤਾ ਹੀ ਆ ਵੀ ਇੱਕ ਨੂੰ ਲੱਗੀ ਵੀ ਆ।
ਇੱਕ ਤਾਂ ਰਹਿੰਦੀ ਲੱਗੀ ਵੀ।
ਬਸ।
ਇੱਕ ਤਾਂ ਪੱਕੀ ਲੱਗੀ ਆ, ਦੋ ਖੁੱਲਦੀਆਂ।
ਨਾ, ਰੀਡਾਂ ਨਹੀਂ।
ਹਾਂ?
ਪੈਪਾਂ ਪ੍ਰੈਸ਼ਰ ਵਾਲੀਆਂ।
ਅੱਛਾ, ਪ੍ਰੈਸ਼ਰ ਵਾਲੀਆਂ।
ਉਹ ਤਾਂ ਦੂਈਆਂ ਤਾਂ ਉਹ ਤਾਂ ਉੱਥੇ ਹੀ ਲੱਗਣੀਆਂ ਤਾਰਾਂ।
ਅੱਛਾ, ਉਹਨਾਂ ਦਾ ਫਰਕ ਹੈ।
ਉਹ ਤਾਂ ਇੱਕ ਨੂੰ ਤਿੰਨ ਗਲੀਆਂ ਏ, ਇੱਕ ਨੂੰ ਚਾਰ ਆ, ਉਹ ਤਾਂ ਉੱਥੇ ਹੀ ਲੱਗਣੀ, ਇੱਕ ਨੂੰ ਦੋ ਆ।
ਅੱਛਾ।
ਉਹਦਾ ਨਹੀਂ ਫਰਕ।
ਇਹ ਜਿਹੜੀ ਪ੍ਰੈਸ਼ਰ ਵਾਲੀ ਜਾਂਦੀ ਹੈ।
ਪੈਪਾਂ।
ਉਹ ਹੇਠ ਉੱਪਰ ਲੱਗੀ ਹੋਣੀ ਹੈ।
ਹਾਂ, ਉਹਨੇ ਵਾਢੇ 'ਚ ਆਪਣੇ 'ਚ ਲੱਗਣਾ। ਉਹਦਾ ਕੋਈ ਰੌਲਾ ਨਹੀਂ ਹੈਗਾ।
ਆਹੋ, ਫਿਰ ਬੰਦਾ ਉੱਕਣਾ ਹੀ ਬਤਾ ਦਿੰਦਾ ਜਾ ਕੇ।
ਹਾਂ। ਹੁਣ ਤਾਂ ਦੋ ਤੇ ਦੱਸਣ ਲੱਗ ਗਿਆ ਖੇਤ।
ਮੈਂ ਕਿਹਾ ਤੈਂ ਬੂਟੇ ਭਰਤੇ ਹੈ ਉੱਥੇ।
ਮੈਂ ਉਹਦੇ ਭਰਤੇ ਨੇ ਪੁਲਿਸ ਵਾਲੀ ਮੋਟਰ ਲੈ ਕੇ।
ਹੁਣ ਚੱਲਦੀ ਨਹੀਂ। ਮੈਂ ਵੀ ਚੱਲਿਆ ਪਿਆ ਉਹਨਾਂ ਨੂੰ, ਮੈਂ ਪਿਆ ਦੇਵਾਂ ਪਾਣੀ।
ਨਾ, ਨਾ, ਨਾ।
ਜਿਹਨੇ ਇਹਨੂੰ ਵੀ ਆ ਗਈ, 10 ਦਿਨ ਲਾਈਟ ਨਹੀਂ ਆਉਣੀ ਫੇਰ।
ਆਹੋ, ਫੇਰ ਨਹੀਂ, ਹਾਂ, ਫੇਰ ਬੂਟਿਆਂ ਨੂੰ ਲਾ
ਬੂਟਿਆਂ ਨੂੰ ਲਾ ਦੇਵਾਂ ਪਾਣੀ। ਇਹਦਾ ਪਤਾ ਕੁਛ ਨਹੀਂ।
ਠੀਕ ਹੈ, ਇਹ ਨਹੀਂ ਬਾਈ ਫਿਰ ਅਗਲਾ।
ਨਾਲੇ ਟਾਈਮ ਹੈਗਾ।
ਬਾਕੀ ਆਹ ਸਾਈਡਾਂ ਸੁੱਡਾਂ ਦੇਖ, ਦੇਖ ਹੁਣ ਨੀਵੀਂ ਆ ਨਾ।
ਹਾਂ, ਇਹਨੂੰ
ਸਾਈਡਾਂ ਦੇਖ, ਐਨ ਦੋ ਉਹ ਸਾਈਡ ਇਹਨੇ ਕਰਤੀ ਪੱਧਰੀ। ਬਸ ਇਹੀ।
ਡੌਲਾਂ ਪਹਿਲਾਂ ਲੱਗਣੇ ਚਾਹੀਦੇ ਲੇਜ਼ਰ ਤੇ।
ਹਾਂ, ਇਹਨੇ ਲਾਤੀ ਇਹਨਾਂ ਨੇ।
ਹਾਂ, ਪਹਿਲਾਂ ਲਾਤੀ ਨੇ ਕੱਲ੍ਹ।
ਪਹਿਲਾਂ ਲਾ ਕੇ ਫਿਰ ਫਾਇਦਾ ਹੀ ਹੈ ਲੇਜ਼ਰ ਦਾ ਤਾਂ।
ਵੱਟਾ ਵੁੱਟਾ ਪਾ ਕੇ ਫੇਰ ਕਰਾਵੇ ਵੀ ਤਿਆਰ ਆ ਖੇਤ ਜੀ।
ਹਾਂ।
ਫੇਰ ਫਾਇਦਾ ਲੈ ਜਾਂਦਾ।
ਆਹ ਵੱਟ ਵਾਹੀ ਦੀ, ਨੀਵਾਂ ਹੋ ਜਾਂਦਾ ਲਾਗ।
ਹਾਂ।
ਫਿਰ ਇੱਥੇ ਇੰਨੇ ਡੱਕੇ ਮਰ ਜਾਣੇ ਸਾਲੇ।
ਇਹੀ ਆ ਦੇਖ ਲਾ ਹੁਣ ਕਿੰਨਾ ਫਰਕ ਪੈਣਾ, ਇਹ ਤਾਂ ਵਾਹੇ ਵੇ ਕਰਕੇ ਫੁੱਲੀ ਵੀ ਆ, ਨੀਵਾਂ ਬਹੁਤ ਆ ਉਰੇ, ਕਿਉਂਕਿ ਉਰੇ ਸਾਰਾ ਕਰਾਹ ਖਾਲੀ ਹੋ ਕੇ ਜਾਂਦਾ ਹੁਣ।
ਠੀਕ ਆ।
ਚੱਲ ਨਾਲੇ ਵਧੀਆ ਕੰਮ ਲੱਗ ਗਿਆ।
ਵਧੀਆ ਹੁਣ। ਹੈਂ? ਸਾਰਾ ਡੈਕ ਸੁਣਦੇ, ਸ਼ਾਮ ਦਾ ਸੁਣੀ ਆ ਡੈਕ।
ਹੁਣ ਡੈਕ ਵੀ ਲਾਉਂਦਾ?
ਹੁਣ ਡੈਕ ਲਾਉਂਦਾ ਤਾਂ ਹੈਗਾ, ਹੁਣੀ ਬੰਦ ਕਰਿਆ ਇਹਨੇ।
ਹੈਂ, ਅੱਛਾ।
ਹਾਂ, ਵੀਡੀਓ ਆਵਾਜ਼ ਘੱਟ ਰੱਖਦਾ ਬਾਈ, ਮੈਂ ਹਾਈਵੇ ਵੀ ਆਵਾਜ਼ ਘੱਟ ਰੱਖਦਾ ਇਹ।
ਅੱਛਾ, ਅੱਛਾ।
ਠੀਕ ਨੀ?
ਨਾ ਚੱਲ ਵਧੀਆ, ਨਾਲੇ ਜੀ ਲੱਗਿਆ ਰਹਿੰਦਾ।
ਹੋਰ।
ਲੱਗਿਆ ਰਹਿ ਹੁਣ ਮੱਠਾ ਮੱਠਾ, ਨਾਲੇ ਮਿੱਟੀ ਫੱਕੀ ਜਾ। 8 ਫੁੱਟ ਦਾ ਫਾਇਦਾ ਦੇਖ, ਕਿੰਨੇ ਚੌੜੀ ਫਾਂਟ ਆ ਬਾਈ। ਇੱਧਰਲੀ ਸਾਈਡ ਵੀ ਕਿੰਨਾ ਬਾਹਰ ਆਉਂਦਾ ਏ, ਉਹ ਪਰਲੀ ਸਾਈਡ ਵੀ। ਹਾਂ, ਨਾਲੇ 16 ਟਾਇਰ ਆ ਯਾਰ ਟਰੈਕਟਰ।
14 ਦੇ, ਹਾਂ। ਸਲਿੱਪ ਨਹੀਂ ਕੱਢਦਾ।
ਇੱਕ ਊਂ ਵੀ ਜੇ 14 ਚ ਹੁੰਦਾ ਇਹਨੇ ਹੋਰ ਅੰਦਰ ਰਹਿਣੇ ਤੇ ਟਾਇਰ, ਇਹ ਤਾਂ 16 ਕਰਕੇ ਥੋੜਾ ਜਿਹਾ ਉਹ ਲੱਗਦਾ।
ਨਹੀਂ, ਊਂ ਜਿਹੜਾ ਟਰੈਕਟਰ ਸਲਿੱਪ ਕੱਢਣ ਲੱਗ ਜਾਂਦਾ। ਹਾਂ। ਇਹ ਸਲਿੱਪ ਨਹੀਂ ਕੱਢਦਾ ਸਾਲਾ, ਵਜਨ ਟਰੈਕਟਰ ਦਾ ਆਪਣਾ ਬਹੁਤ ਇਹਦਾ।
ਹਾਂ, ਵਜਨ ਬਹੁਤ ਆ ਟਰੈਕਟਰ। ਭਰਤੀਆਂ ਸੈੱਟ।
ਇੱਕ ਵਾਰੀ ਹੋਰ ਵੱਜੂਗਾ ਵੀ ਇਹਦੇ ਚ?
ਹਾਂ, ਜ਼ੀਰੋ ਵਾਸਤੇ।
ਜ਼ੀਰੋ ਵਾਸਤੇ ਇੱਕ ਵਾਰੀ ਵੱਜਣਾ ਹਨਾ?
ਕਿਉਂਕਿ ਪਹਿਲਾਂ ਆਹ ਸਾਈਡਾਂ ਨਹੀਂ ਭਰ ਗਈ ਨਾ, ਹੁਣ ਆਹ ਬਰਾਬਰ ਕਰਤੀਆਂ ਨੇ ਆਹ ਸਾਈਡ ਸਾਰੀ, ਉਹ ਪਰਲੀ ਸਾਈਡ ਵੀ ਹੋ ਗਈ। ਹੁਣ ਆਹ ਸਾਈਡ ਨੂੰ ਇੱਕ ਵਾਰੀ ਬਰਾਬਰ ਹੋ ਕੇ ਫਿਰ ਜ਼ੀਰੋ।
ਬਸ ਫਿਰ ਜ਼ੀਰੋ, ਜ਼ੀਰੋ ਨਿਕਲ ਜੂ।
ਇਹ ਤਾਂ ਬੰਦੇ ਦਾ ਆਪਣਾ ਹੀ ਤਜਰਬਾ, ਜ਼ੀਰੋ ਜ਼ੀਰੋ ਉਹ ਥੋੜੀ ਦੱਸਦਾ। ਇਹ ਤਾਂ ਬੰਦੇ ਨੇ ਆਪੇ ਦੇਖ ਲੈਣਾ ਵੀ ਭਾਈ ਹੁਣ ਮਿੱਟੀ ਸਾਰੀ ਪੂਰੀ ਆ, ਬਸ ਪਾਰ ਆ ਕੰਮ।
ਆਹੋ। ਨਾ, ਇਹ ਤਾਂ ਲਾਈਟ ਦੱਸਣ ਲੱਗ ਜਾਂਦੀ ਯਾਰ। ਕੋਈ ਫਰਕ ਪੈਂਦਾ ਘੱਟ ਵੱਧ ਹਾਂ।
ਲਾਈਟ ਦਾ? ਇਹ ਤਾਂ ਬਿੱਲੇ ਭੁਲੇਖੇ ਆ ਲਾਈਟ ਦਾ। ਆਪਾਂ ਕਹਿ ਦਿੰਦੇ ਵੀ ਹਰੀ ਚ ਰਹਿੰਦਾ ਏ, ਫਿਰ
ਆਇਓ ਕਿਰਾਏ ਦੱਸ ਦਿੰਦਾ ਵੀ ਇੰਨੀ ਮਿੱਟੀ ਚੱਲ ਪਈ ਬਰਾਬਰ।
ਹੁਣ ਜੇ ਮਿੱਟੀ ਪੂਰੀ ਹੋ ਜਾਣੀ, ਪਤਾ ਕਿਆ ਏ? ਦੱਸਦਾ, ਜੇਕਰ ਹੁਣ ਇੱਕ ਵਾਰੀ ਮਿੱਟੀ ਭਰ ਲਈ, ਤਾਂ ਉਹ ਸਾਰੇ ਖੇਤ ਚ ਘੁਮਾ ਦੀ, ਤੇਰੀ ਮਿੱਟੀ ਨਹੀਂ ਖਾਲੀ।
ਆਹੋ ਫਿਰ, ਉਹ ਜ਼ੀਰੋ ਦੀ ਮਤਲਬ
ਉਹ ਜ਼ੀਰੋ ਆ ਬਸ। ਹਾਂ। ਬਾਕੀ ਇੱਧਰ ਦੇਖੋ ਬਾਈ, ਆਹ ਫਾਂਟ ਤੇ ਕਿੰਨਾ ਇੱਧਰ ਆ ਰਿਹਾ। ਤੇ ਇੱਧਰ ਵੀ ਫਾਂਟ ਪੈ ਗਈ। ਆਹ 16 ਟਾਇਰ ਹੈਗਾ ਤੇ ਇੱਧਰ ਵੀ। ਖੁਸ਼ ਹੋਇਆ ਪਿਆ।
ਢਾਠਾ ਨਹੀਂ ਮਾਰਦਾ, ਢਾਠਾ ਮਾਰ ਲੈ।
ਮੈਂ ਉਹਨੂੰ ਕਿਹਾ ਉਦਣ, ਮੈਂ ਕਿਹਾ ਮੇਰੇ ਦਰਦ ਹੋਣ ਲੱਗ ਜਾਂਦਾ ਸਾਹ ਕਰਕੇ, ਤੇ ਮਿੱਟੀ ਨਿਕਲਦੀ ਅੰਦਰ ਤੇ। ਹਾਂ, ਢਾਠਾ ਚਾਹੀਦਾ ਮੂੰਹ ਪਰ। ਉਹ ਨਹੀਂ, ਉਹੀ ਮੰਗਾ ਲਈਏ।
ਮਾਸਕ ਜਿਹਾ ਨਹੀਂ ਲੱਗਦਾ ਇਹ।
ਹਾਂ।
ਉਹ ਸਾਲਾ ਉਹਦੇ ਚ ਗਰਮੀ ਬਹੁਤ ਆਉਂਦੀ ਮੂੰਹ ਨੂੰ। ਆਹੋ। ਉਹਦੇ ਨਾਲ ਨਾ ਰੁਮਾਲ ਠੀਕ ਹੈ।
ਰੁਮਾਲ ਠੀਕ ਹੈ।
ਸਮਝਿਆ?
ਜਾਂ ਪਰਨੇ ਦਾ ਇੱਕ ਲੜ ਖੋਲ ਕੇ ਲਪੇਟ ਲਾ, ਲਾਸਟ ਵਾਲਾ।
ਆਹੋ, ਹੈਗਾ, ਲੈ ਕੇ ਆਇਆ ਪਿਆ ਇਹ।
ਹਾਂ। ਚੱਲ ਆਏ ਤਾਂ ਹਵਾ ਚੱਲਦੀ, ਖੜਦਾ ਨਹੀਂ ਉਹ ਮਿੱਟੀ। ਖੇਤ ਦਿਖਣ ਲੱਗ ਗਿਆ ਨਾ। ਕੱਲ ਬਣਾ ਕੇ ਲਿਆਇਆ ਮੈਂ ਵੀਡੀਓ। ਹਾਂ। ਉਹ ਖੇਤ ਦੀ, ਜਿਹੜਾ ਪਾਣੀ ਕਰਿਆ ਉਹਦਾ। ਆਹੋ। ਖੁੰਝੇ ਦਾ ਖੁੰਝਾ, ਇੰਨਾ ਕੁ ਵੀ ਪਾਣੀ ਦਾ ਫਰਕ ਨਹੀਂ ਪਿਆ, ਦੇਖ ਲੈ। ਇੱਕ ਸਾਰ ਪਿਆ ਸਾਰਾ, ਕਿਤੇ ਵਿੱਚ ਤੱਗੀ ਨਹੀਂ ਹੈਗੀ।
ਠੀਕ ਆ ਬਾਈ।
ਹੁਣ ਤਾਂ ਇੱਕ ਪਨੀਰੀਆਂ ਨੂੰ ਵੀ ਨਜ਼ਾਰਾ, ਲੇਜ਼ਰ ਮਾਰੋ, ਪਨੀਰੀ
ਬੀਜ ਦੋ। ਐਨ ਇੱਕ ਸਾਰ ਪਾਣੀ ਖੜਦਾ, ਨਾ
ਆਪਾਂ ਨੇ ਵੀ ਮਿਣ ਕੇ ਵੱਟਾਂ ਪਾਉਣੀਆਂ, ਫਿਰ ਸ਼ਾਮ ਨੂੰ ਪਾਉਂਗੇ। ਮੈਂ ਹੁਣ ਸਪਰੇਅ ਕਰਿਆ ਵਾਂ ਤੇ ਪਾਉਂਦੇ ਆਪਾਂ ਸ਼ਾਮ ਨੂੰ।
3 ਕਿਲੋ ਬੀਜ ਪੈਣਾ ਹੈ।
ਨਾ, ਬੀਜ ਤਾਂ ਲਿਆਂਦਾ, ਉਹ ਕਰਮਾਂ ਹੀ ਮਾਰ ਦੀਂ ਤੂੰ।
ਮਾਰ ਦੂੰਗਾ।
ਸ਼ਾਮ ਨੂੰ ਆਪਾਂ ਉਹ ਮਾਰਦੇ ਆਂ ਵਿਹਲੇ ਜਿਹੇ ਹੋ ਕੇ। ਬਾਕੀ ਬਾਈ ਚੱਲ ਰਿਹਾ ਕੰਮ ਵਧੀਆ ਤੇ ਸਾਰੇ ਹੀ ਕਰਨੇ ਆ ਖੇਤ, ਇੱਕ ਆਹ ਖੇਤ ਪਿਆ, ਇੱਕ ਉਹ ਪਰਾਂ ਰਹਿੰਦਾ ਹਜੇ, ਤੇ ਸਾਰੇ ਹੀ ਕਰਨੇ ਆ ਹੁਣ। ਸੁਹਾਗੇ ਜੇ ਨਹੀਂ। ਹਾਂ, ਫਰਕ ਪੈਂਦਾ ਹਰੇਕ ਚੀਜ਼ ਦਾ। ਹੁਣ ਤੇ ਟਾਈਮ ਵੀ ਬਚਣਾ ਅਗਲੇ ਦਾ, ਠੀਕ ਆ। ਐ ਸੈਟਿੰਗ ਸਿਰੇ ਵਾਲੀ ਕਰੀ ਹੋਈ ਐ, ਵਧੀਆ ਬੰਨ੍ਹਿਆ ਹੋਇਆ ਇਹਨੇ ਕਰਾਹ। ਕਿਉਂਕਿ ਕਈ ਕੰਪਨੀਆਂ ਦੇ ਨਾ ਪ੍ਰੈਸ਼ਰ ਜਿਹਾ ਚ ਘੱਟ ਹੁੰਦੇ ਆ। ਜੱਗੇ ਵਾਲੇ ਦਾ ਬਹੁਤ ਪ੍ਰੈਸ਼ਰ ਘੱਟ ਤਾ ਕਰਾਹ ਦਾ, ਤੇ ਉਹਦੇ ਵੀ ਮੈਂ ਪੂਰਾ ਪ੍ਰੈਸ਼ਰ ਵਧਾਇਆ ਵਾ ਤਾਂ ਮੈਂ ਆਪਣੇ ਵਾਲੇ ਦਾ। ਇਹਦਾ ਪਹਿਲਾਂ ਹੀ ਵਧਿਆ ਪਿਆ, ਜੇ ਹੋਰ ਵਧਾ ਤਾ ਫਿਰ ਹੋਰ ਫੁਰਤੀਲਾ ਹੋਣਾ। ਵੈਸੇ ਹੁਣ ਇੰਨਾ ਠੀਕ ਆ ਆਹ। ਪ੍ਰੈਸ਼ਰ ਦਾ ਵੀ ਬਹੁਤ ਫਰਕ ਪੈਂਦਾ ਲੇਜ਼ਰਾਂ ਨੂੰ। ਜਿਹੜੇ ਬਾਈ ਇਹ ਸਪੀਡ ਵਾਲਾ ਵੀ ਜਿੰਨੀ ਮਰਜ਼ੀ ਤੇਜ਼ ਹੌਲੀ ਕਰੀ ਜਾ, ਕੋਈ ਫਰਕ ਨਹੀਂ ਹੈਗਾ। ਵੀ ਅਪ ਡਾਊਨ ਦੀ ਬਹੁਤ ਸਪੀਡ ਹੈ ਜੀ। ਚੱਲੀਏ ਫਿਰ ਆਪਾਂ।
ਚੱਲ, ਹੁਣ ਦੇਖਦਾ ਆਲੇ ਦੁਆਲੇ ਗੇੜਾ ਲਾ ਕੇ।
ਨਾ, ਨਾ, ਉਹ ਕਿਤੇ ਮੈਨੂੰ ਦੱਸਿਆ ਹੋਇਆ ਵੀ ਮਾੜੀ ਮੋਟੀ ਨਾ ਮਿੱਟੀ ਛੱਡ ਲੇਗਾ ਸਾਈਡ ਪਰ। ਕਿਤੇ ਮਾੜੀ ਮੋਟੀ ਹੁੰਦੀ ਹੈ, ਕਿਤੇ ਮਿੱਟੀ ਲੋੜ ਆ, ਲਾਸਟ ਮਾ ਉਹ ਪਾਤੀ।
ਆਹੋ।
ਉਹ ਚੀਜ਼ ਕਰਕੇ ਤਾਂ ਗੇੜਾ ਜਿਹਾ ਮਾਰ ਕੇ ਦੇਖਦਾ ਹੁਣ ਵੀ ਕਸਰ ਮਸਰ ਦੇਖ ਲਈਏ ਹੁਣ ਕੱਢਦੀ ਆ।
ਆਹੋ।
ਤੇ ਬਾਕੀ ਹੁਣ ਲੱਗਿਆ ਹੋਇਆ ਬਾਈ, ਆਪਾਂ ਚੱਲਦੇ ਆਂ।
ਸਤਿ ਸ੍ਰੀ ਅਕਾਲ ਜੀ ਬਾਈ, ਕਬੂਲ ਕਰਿਓ। ਤੇ ਬਾਈ ਪਹੁੰਚੇ ਅੱਜ ਆਪਣੇ ਪਿੰਡੇ ਪਹੁੰਚੇ ਅੱਜ ਅਸੀਂ।
ਆਪਣੇ ਪਿੰਡ ਲੱਗੇ ਹੋਏ ਜੀ।
ਨਾਲੇ ਮੋਟਰ ਆ ਬਾਈ, ਇਹ ਨੇਤਰ ਬਾਈ ਦੀ ਮੋਟਰ ਆ। ਉੱਥੇ ਕਰ
ਪਰਲਾ ਨਾ? ਹਾਂ, ਪਰਲਾ ਕਰਿਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ।
ਆ ਤਾਂ ਦਮ ਤੜਾਇਆ ਬਿੰਦਰਾ ਦੀ ਮੋਟਰ ਨਹੀਂ।
ਕਿਆ ਹੋ ਗਿਆ?
ਲਾਹੌਰ। ਅੱਜ ਨਿਰਣੇ ਕਾਲਜ ਚਾਹ ਪੀਤੀ, ਮੇਰੇ ਮੋਟਰ ਕੱਢਣੀ ਹੈ।
ਚੈਨ ਕੁੱਪੀ ਦਾ ਕੰਮ ਕਰਿਆ ਸੀ, ਮੋਟਰ ਕੱਢੀ ਹੈ ਬਾਹਰ। ਕਿਆ ਹੋ ਗਿਆ?
30 ਦਿਨ ਮੌਜ ਆ ਹੁਣ ਇਹਨੂੰ।
ਹੈਂ?
30 ਦਿਨ ਮੌਜ ਆ ਹੁਣ।
ਬੁੱਢੇ ਕਿੰਨੇ ਦਾ ਕੋਈਆਂ?
ਇਹਦੇ ਵੀ 40 ਦਿਨ ਹੋ ਗਏ।
40 ਦਿਨ, ਹਾਂ।
ਇਹ ਤੇ ਪਤਾ ਹੈ? ਪਤਾ ਹੈ?
ਇਹ ਜੀ ਆਪਣੇ ਨਹੀਂ।
ਨਜ਼ਾਰੇ ਲੈਣੇ ਹੁਣ 15 ਦਿਨ ਸਾਰੇ, ਅਸੀਂ ਵੀ ਅੱਧੇ ਕਹੇ ਨਜ਼ਾਰੇ
20 ਦਿਨ ਦੇ, 15 ਦਿਨ ਨਹੀਂ ਹੈਗੇ।
ਕਹਿੰਦਾ ਅਸੀਂ ਵੀ ਨਜ਼ਾਰੇ ਹੈਂ?
ਲੱਤੇ। 40 ਦਿਨ, 40 ਦਿਨ। 40 ਦਿਨ।
ਆਹੋ।
ਔਰ ਹੋਰ ਦੇਖੀਂ ਤੂੰ, 40 ਤੇ ਬਾਅਦ 20 ਦੀ ਛੁੱਟੀ ਹੋਰ ਹੋਣੀ ਆ।
ਆਹੋ। ਇਹ ਚਾਚਾ ਛੁੱਟੀ ਹੋਇਆ ਕਰਦੀਆਂ, ਇੰਨੀ ਖੁਸ਼ੀ।
ਆਹਾ। ਅੱਜ ਬੱਚਾ ਹੁੰਦਾ ਨਾਲ ਇੱਕ ਉਰੇ।
ਹਾਂ।
ਅਸੀਂ ਉਰੀ ਬੈਠੇ ਰਹਿਣਾ, ਮੈਂ ਤੇ ਜਾਂ ਦਲਵੀਰ, ਅਸੀਂ ਉਰੀ ਪਿੱਛੇ ਬੈਠੇ ਰਹਿਣਾ।
ਤੇਰੀ ਵੀ ਟੈਨਸ਼ਨ ਫ੍ਰੀ ਹੈ। ਹੈ ਬਾਈ?
ਹਾਂ।
ਤੂੰ ਵੀ ਟੈਨਸ਼ਨ ਫ੍ਰੀ ਹੈ ਹੁਣ, ਨਾ ਛੱਡ ਕੇ ਆਉਣਾ, ਨਾ ਲੈ ਕੇ ਆਉਣਾ।
ਹਾਂ, ਤੈਨੂੰ ਵੀ ਛੁੱਟੀ ਹੋ ਗਈ ਆ।
ਹਾਂ ਭਾਈ।
ਮੈਨੂੰ ਛੁੱਟੀਆਂ ਨਾਲੇ ਹੋ ਗਏ ਇਹਦੇ। ਨਹੀਂ ਜੇ ਖੇਤ ਮੈਂ ਮੰਡ ਪਤਾ ਲੈ ਕੇ ਮੈਨੂੰ ਆਉਣਾ ਪੈਣਾ ਇਹ। ਇੱਕ ਦਿਨ ਲੇਟ ਹੋ ਗਿਆ, ਮੈਨੂੰ ਕਹਿੰਦਾ ਦਾਦੂ, ਕਹਿੰਦਾ ਅੱਜ ਤੂੰ ਸਾਜਰੇ ਆ ਗਿਆ। ਮਸਲਾ ਮੈਂ ਤਾਂ ਲੇਟ ਹੋ ਗਿਆ, ਤੂੰ ਕਹਿੰਦਾ ਸਾਜਰੇ ਆ ਗਿਆ। ਹੈ ਵੀ ਔਖਾ ਕਰਨੇ ਵਾਲਿਆਂ ਦਾ ਇਹ।
ਗਰਮੀ ਬਹੁਤ।
ਬਹੁਤ ਗਰਮੀ ਹੈ।
ਨਿਆਣਿਆਂ ਦਾ ਵੀ ਔਖਾ, ਸਿਆਣਿਆਂ ਦਾ ਵੀ ਔਖਾ, ਦੋਏ ਲੱਗੇ ਉਹਦੇ ਕੰਮ।
ਇਹ ਤਾਂ ਹਵਾ ਚੱਲਦੀ ਉਹਨਾਂ
ਬਾਕੀ ਬਾਈ, ਕੱਲ ਤਾਂ ਗਰਮੀ ਬਹੁਤ ਤੇਜ਼ ਸੀ, ਜਿੰਨੀ ਤੁਸੀਂ ਕਹਿ ਦੋ।
ਅੱਜ ਵੀ 9 ਵਜੇ ਆ, ਤਾਂ ਸ਼ੁਰੂ ਹੋਣੀ ਗਰਮੀ ਪੈਣੀ।
ਹੋਰ।
9 ਵਜੇ ਆਹ ਹਾਲਾਤ ਦੇਖ ਲੈ ਤੂੰ।
ਕੱਲ ਤੁਸੀਂ ਐਸਬੀ ਦਾ ਟੈਂਪਰੇਚਰ ਦੇਖਿਆ ਹੀ ਹੋਣਾ, 44 ਦੇ ਪਾਰ ਹੋਇਆ ਪਿਆ।
ਉਹ ਹੋ ਜਾਂਦਾ ਗਰਮੀ 'ਚ।
ਉਹ ਮਿੱਟੀ ਖਾਂਦਾ ਹੁਣ, ਪਤਾ ਨਹੀਂ ਟੈਂਪਰੇਚਰ ਦਾ।
ਕੋਈ ਚੱਕਰ ਨਹੀਂ ਆ।
ਇੰਨਾ ਕੁ ਚੱਲਦਾ ਰਹਿੰਦਾ।
ਇੰਨਾ ਦਾ ਨਾਰਮਲ ਆ ਚ ਗਿਆ।
ਹਾਂ।
ਹਜੇ ਤਾਂ ਬਾਈ ਇਹ ਤੁਹਾਨੂੰ ਥੋੜੀ ਜਿਹੀ ਝਲਕ ਕੇ ਦਿਖਾਈ ਹੈ ਕੈਮਰੇ ਦੇ ਪਿੱਛੇ ਵਾਲੀ।
ਇੰਨਾ ਦਾ ਉਹ ਇੰਨੇ ਕੁ ਦਾ ਉਹ ਚਾਹੇ ਸਭ ਨੂੰ ਪਤਾ ਜਿਹੜੇ ਵੀਡੀਓ ਦੇਖਦੇ ਆ ਆਪਣੇ ਪੰਜਾਬ ਵਾਲੇ, ਜੇ ਪੰਜਾਬ ਰਹਿੰਦੇ ਆ।
ਹੈਂ?
ਇੰਨਾ ਕੁ ਚੱਲਦੀ ਰਹਿੰਦਾ।
ਇੰਨਾ ਕੁ ਤਾਂ ਕੁਛ ਨਹੀਂ, ਨਾਰਮਲ ਚੀਜ਼ ਆ।
ਦੋ ਭਾਂਡੇ ਹੁਣ ਖੜਕਣ ਨਾ ਹੋ, ਤੇ ਕਿਆ ਪਤਾ ਫਿਰ।
ਫਿਰ ਕਿਆ, ਇਹ ਭਾਂਡੇ ਦਾ ਕਿਆ ਫਾਇਦਾ?
ਕਿਆ ਫਾਇਦਾ ਹੈ ਯਾਰ?
ਹਾਂ।
ਤੇ ਖੜਕੇ ਨਾ ਮਾੜਾ ਮੋਟਾ, ਬੈਠੇ ਰਹੋ, ਐਵੇਂ ਜੇ ਬਹਿ ਜਾਓ। ਜ਼ਿਆਦਾ ਖਹਿਬਾਜ਼ੀ ਹੋਵੇ ਨਾ, ਫਿਰ ਸਵਾਦ ਵੀ ਨਹੀਂ ਆਉਂਦਾ।
ਜਦ ਤੱਕ ਨਹੀਂ ਸਵਾਦ ਆਉਂਦਾ।
ਹੈਂ?
ਪੱਕੀ ਗੱਲ ਆ ਜੀ। ਅਰੇ ਖਹਿਬਾਜ਼ੀ ਹੋ ਗਈ, ਚੀਜ਼ ਯਾਦ ਵੀ ਰਹਿੰਦੀ ਹੈ ਫਿਰ। ਹਾਂ। ਵੀ ਆਹ ਕੰਮ ਐਂ ਹੋਇਆ ਤਾਂ।
ਹਾਂ।
ਉਹ ਬੰਦਾ ਭੁੱਲਦਾ ਨਹੀਂ ਨਾਲੇ।
ਹਾਂ।
ਕਿੰਨਾ ਟਾਈਮ ਇੰਦਰ ਲੱਗਿਆ ਇਹਨੂੰ? ਅੱਛਾ, ਆਹ ਲੇਜ਼ਰ ਹੋ ਗਿਆ ਹੈ।
ਆਹ ਕਰਿਆ ਉੱਪਰਲਾ ਕਿੱਲਾ।
ਅੱਛਾ, ਉਹ ਵੀ ਕਰਿਆ ਉੱਪਰਲਾ ਕਿੱਲਾ, ਇੱਕ ਉਹ ਬਾਈ ਕਿੱਲਾ ਕਰਿਆ, ਜਿਹੜਾ ਉਹ ਦੂਰ ਆ, ਇੱਕ ਆ ਵੀ ਕਰਿਆ।
ਕਿੱਲਾ ਹੀ ਆ ਪਾ ਕੇ ਥੋੜਾ ਜਿਹਾ।
ਇਹ ਵੀ ਹਾਂ, 1.5 ਕਿੱਲਾ।
ਬਣ ਕੇ ਸਮਝ ਲਾ।
ਕਿੱਲਾ ਰਹਿ ਗਿਆ। ਕਿੰਨਾ ਟਾਈਮ ਲੱਗ ਗਿਆ ਮੈਨੂੰ ਹੁਣ ਤੱਕ?
ਹੋ ਗਏ 2.5 ਘੰਟੇ ਦੇ।
ਠੀਕ ਆ ਫਿਰ।
ਠੀਕ ਆ, 2.5 ਘੰਟੇ, 2.5 ਕਿੱਲੇ ਹੋ ਗਏ। ਡੇਢ, ਢਾਈ ਮਾ ਭਾਈ ਹੋ ਗਏ, ਡੇਢ ਹੋਇਆ ਨਾ।
ਡੇਢ, ਹਾਂ, 1.5 ਘੰਟੇ, 2.5 ਘੰਟੇ ਚ 1.5 ਕਿੱਲਾ।
2.5 ਘੰਟੇ ਮਾ 1.5 ਕਿੱਲਾ।
ਠੀਕ ਆ, 5-6 ਘੰਟੇ ਵਾਲਾ ਕੰਮ ਮਿਲੀ ਜਾਵੇ ਰੋਜ਼ ਬਹੁਤ ਆ।
ਖਰਾਬ ਵੀ ਬਹੁਤ ਆ।
ਘੰਟਾ ਕੁ ਹੋਰ ਆ ਇਹਨੂੰ ਬਸ।
ਏਦਾਂ ਜ਼ਿਆਦਾ ਇਹਦੀ ਮਿੱਟੀ ਬਹੁਤ ਚੱਕ ਕੇ ਲਾਈ ਹੋਈ ਏਦਾਂ। ਉਹ ਰੌਲਾ ਮਿੱਟੀ ਆ ਜਾਂਦੀ ਤੇ ਲੰਬੀ ਦੂਰ ਸੀ। ਰੋਡ ਕੋਲ ਤੇ ਵੱਟ ਪਤਾ ਇੱਥੇ ਤੇ ਦੇਖ ਕੇ। ਫਿਰ ਹੁਣ ਇਹਨੇ ਮਿੱਟੀ ਲਾਈ ਐ ਇਹਨੇ ਨੇਤਰ ਨੇ। ਸੁਹਾਗਾ ਉਰੇ ਤੇ ਨਾ ਆਵੇ। ਇੱਥੇ ਤੇ। ਸੁਹਾਗਾ ਇੱਥੇ ਘਸੋਲਾ ਨਾਲੇ।
ਨਾਲ ਦਾ ਜਾ ਚੱਕ ਦੇ।
ਨਾਲ ਦੀ ਐਂ ਚੱਕ ਦੇ ਵੱਟ ਬਸ। ਹੈ ਕਿ ਨਹੀਂ? ਆ ਫਰਕ ਹੈ, ਤੈਨੂੰ ਮੈਂ ਦੱਸਦਾ ਫਿਰ ਹੁਣ ਇਹ ਸਾਲਾ ਲੇਜ਼ਰ ਕਰਾਹ ਤਾਂ ਹੈ ਨਹੀਂ ਸੁਹਾਗਾ। ਜ਼ਿਆਦਾ ਭਰ ਜਾਣਾ ਉੱਥੇ ਤੇ ਫੇਰ ਛੱਡ ਦੇ। ਉਹਦੇ ਗਾਹਾਂ ਫੇਰ ਤੈਨੂੰ ਲਾਉਣਾ ਪੈਣਾ, ਫੇਰ ਚੱਕ ਲੈ। ਉਹ ਥੋੜਾ ਉੱਚਾ ਨੀਵਾਂ ਹੋ ਜਾਂਦਾ ਫਿਰ। ਇਹਦਾ ਜ਼ਿਆਦਾ ਡੌਲ ਖੜੀ ਕਰਨੀ ਹੈ, ਮੈਂ ਇੰਨੀ ਜਗ੍ਹਾ ਮਾ ਤੇ ਖੜੀ ਹੋਵੇ ਡੌਲ ਸਿਰੇ ਸਾਈ। ਜਿੱਕਣਾ ਆਪਣਾ ਹੱਥਾਂ ਨਾਲ ਜਿੱਦਾਂ ਡੌਲ ਖੜੀ ਕਰਦਾ, ਉੱਪਰ ਸੁਹਾਗੇ ਨਾਲ ਖੜੀ ਹੁੰਦੀ ਆ ਫਿਰ। ਜੇ ਉਹ ਆਪਾਂ ਉਹ ਉੱਥੇ ਤੇ ਲਾ ਲਿਆ, ਫਿਰ ਥੋੜਾ ਉੱਚਾ ਨੀਵਾਂ ਕਰਦਾ ਆਈ ਜਾਂਦਾ। ਜੇ ਸਲਿੱਪ ਕੱਢ ਲਿਆ ਤਾਂ ਲਿਫਟ ਨੂੰ ਇਸ਼ਾਰਾ ਦੇਣਾ, ਉਹਨੇ ਮਿੱਟੀ ਛੱਡ ਦੇਣੀ, ਫੇਰ ਛੱਡਣੀ ਆ, ਉਹ ਫਿਰ ਐਂ ਕਰ ਦਿੰਦਾ ਉਹ।
ਕੋਲ ਤੇ ਖੜੇ ਕਰ, ਮਿੱਟੀ ਖੜੀ ਕਰੇ। ਹੁਣ ਅੱਜ ਅਸੀਂ ਮੰਡ ਮਾ ਪਾਉਣੀ ਆ ਵੱਟਾਂ, ਦੇਖੀਂ। ਤੈਨੂੰ ਪਤਾ ਵੀ ਨੀ ਲੱਗ ਸਕਦਾ। ਹੈਂ?
ਕੋਲ ਤੇ ਹੀ।
ਕੋਲ ਤੇ ਖੜੀ ਕਰਨੀ ਯਾਰ।
ਬਾਕੀ ਦੱਖਣ ਨੇ ਅੱਜ ਧੂੜ ਠਾਲੀ
ਅੱਜ ਪਾਇਆ ਉਹਨਾਂ ਨੂੰ ਵੱਟਾਂ।
ਪਾਉਣੀ ਆ।
ਵੇਲੇ ਵੇਲੇ ਉਹ ਕਾ ਖੇਤ ਕਰ ਦਈਏ।
ਹੋਰ ਕਿਆ, ਅੱਜ ਪਾ ਦੇਣੀ ਆ ਹੁਣ, ਹੱਥ ਰੋਟੀ।
ਹੋਰ ਖੇਤ ਕਰਨਾ?
ਕਰਕੇ।
ਲਗਾਣਾ ਖੇਤ।
ਲੇਜ਼ਰ ਕਰਨੇ ਉਹ ਵੀ।
ਕਿਹੜਾ, ਮੰਡ ਵਾਲੇ ਵੀ?
ਸਾਰੇ ਹੀ ਆਪਣੇ।
ਉਹ ਤਾਂ ਹੋਣੇ ਹੀ ਤੁਹਾਡੇ।
ਸਾਰੇ ਹੀ ਕਰਕੇ ਕੰਮ ਨਿਬੇੜ ਦੇਣਾ।
ਮੰਡ ਵਾਲੇ ਵੀ 4, 5, 9।
ਟਾਈਮ ਆਪਣੇ ਕੱਢੀ ਜਾਣੀ ਗੱਲ ਏ।
9 ਕਿੱਲੇ ਹੋ ਗਏ ਤੇਰੇ।
ਹਾਂ।
ਤੁਹਾਡੇ ਤਿਆਰ ਅੱਜ?
ਲੱਗਿਆ ਹੋਇਆ
ਲੱਗਿਆ ਹੋਇਆ ਹੁਣ ਮੈਂ ਕਹਿੰਦਾ ਉਹ ਵੀ।
ਲੱਗਿਆ ਹੋਇਆ, ਕਾਹਨਾਂ ਪਾਉਣ ਲੱਗਾ? ਰੋਟਾਵੇਟਰ ਵਾਲੇ।
ਹਲਾਂ ਨਾਲ।
ਹਲਗੀ ਦੇ ਪਾ, ਹਲਗੀ ਦੇ ਪਾਏ ਤੁਹਾਡੇ?
ਵਾਹ ਗਿਆ। ਮੈਨੂੰ ਨਹੀਂ ਪਤਾ।
ਜੱਗੇ ਦੇ ਹੋਣੇ ਆ।
ਪਾਉਂਦਾ ਤਾਂ?
ਵਾਹੁੰਦਾ ਅੱਜ।
ਮੈਂ ਦੇਖਿਆ ਵਾਹੁੰਦਾ ਹਲ ਤੇ।
ਵਾਹ ਗਿਆ ਹੋਣਾ। ਗੱਗਾ ਤਾਂ ਹੁਣ ਉੱਠ ਕੇ ਆਇਆ ਪਹਿਲਾਂ।
ਮੈਂ ਤਾਂ ਕੱਦਾ ਉੱਠਿਆ ਵਾ, ਤੇ ਉੱਥੇ ਬੈਠਾ ਤੇਰੇ ਕੋਲ ਕੱਦਾ, ਮੈਂ ਭੁੱਲ ਗਿਆ ਹੁਣ ਤੱਕ, ਤੂੰ ਆਦਤ ਹੋ ਗਈ।
ਨਹੀਂ ਭਾਈ, ਇਹ ਤਾਂ ਸੁੱਤਾ ਹੀ ਨਹੀਂ ਰਾਤ।
ਇਹਦਾ ਜੱਠਾ ਦੇਖਦਾ ਵੀ ਕਿਹੜਾ ਮੈਂ ਦੁਰਤੀ ਸਾਰਾ ਹੁਣ।
ਸਵੇਰ ਦਾ ਆਪ ਫੋਨ ਕਰਿਆ, ਮੈਨੂੰ ਬੁਲਾਇਆ ਵਾ, ਮੈਂ ਉੱਠਿਆ ਦੇਖ ਲੈ। ਠੀਕ ਆ, ਅੱਛਾ।
ਪੂਰਾ ਤਾਂ ਉੱਠਿਆ ਹੀ ਨਹੀਂ।
ਬਾਕੀ
ਜੇ ਤੈਨੂੰ ਫੋਨ ਕਰ ਦਿੰਦੇ, ਤੂੰ ਇਕੱਲਾ ਹੀ ਬਥੇਰਾ ਤਾ।
ਕਿਆ ਹੋ ਗਿਆ?
ਇੱਧਰ ਦੇਖਦਾ ਪਹਿਲਵਾਨ। ਖਾ ਫੋਨ ਕਰਕੇ
ਬਾਕੀ ਬਾਈ ਮੋਟਰ ਵਿਕਾਊ ਆ। ਸਾਰਾ ਕੁਝ ਇਹ ਵਿਕਾਊ ਆ, ਸਣੇ ਅੱਗ ਬੱਤੀ ਉਹਦਾ।
ਕਿਹੜੀ ਮੋਟਰ? ਕਿੱਥੇ ਕੱਢੀ ਮੋਟਰ ਸੀ?
ਉੱਥੇ ਜਿੱਥੇ ਪਾਈਪਲਾਈਨ ਦੱਬੀ ਹੈ।
ਉਹ ਕਹਾਂ ਤੇ?
ਹਾਂ।
ਮੋਟਰ ਕਿਹੜੀ ਕੰਪਨੀ ਮੋਟਰ?
ਰੂਬੀ ਦੀ ਹੈ।
ਰੂਬੀ?
ਰੂਬੀ ਦੀ ਹੈ।
ਰੂਬੀ ਦੀ ਮੋਟਰ ਵਧੀਆ ਵੀ।
7.5।
7.5 ਦੀ ਮੋਟਰ ਆ ਰੂਬੀ ਦੀ, ਹੈ।
ਗੈਲੇ ਡਿਲੀਵਰੀ, ਗੈਲੇ ਫਲੈਕਸੀਬਲ, ਗੈਲੇ ਤਾਰ।
ਗੈਲੇ ਤਾਰ, ਸਭ ਕੁਝ ਵਿਕਾਊ।
ਸਭ ਕੁਝ ਵਿਕਾਊ ਆ।
7.5 ਦੀ ਮੋਟਰ।
7.5।
ਪਾਣੀ
ਦੱਸਿਓ ਭਾਈ, ਕੋਈ ਗ੍ਰਾਹਕ ਹੋਵੇ ਦੱਸ ਦਿਓ ਭਾਈ, ਲੈ ਜਿਓ।
ਬਾਹਰ ਕੱਢਤੀ ਦੇਖ ਲਓ ਭਾਈ, ਠੀਕ ਨੀ?
ਬਾਹਰ ਕੱਢਤੀ। ਬਾਹਰ ਕੱਢਤੀ, ਵੀਡੀਓ ਬਣਾਣੀ ਸੀ ਯਾਰ।
ਬਣਾਈ ਵੀ ਆ ਉਹਦੇ ਵਾਲੀ ਆ, ਸਾਹਿਬਜੋਤ ਵਾਲੀ ਆ।
ਸਾਹਿਬ ਬਣਾਈ। ਸਾਹਿਬ ਲਾਉਂਗਾ ਮੈਂ, ਦਿਖਾ ਦੂੰਗਾ ਵਿੱਚ ਲੋਕਾਂ ਨੂੰ। ਬਾਕੀ ਡਰਾਈਵਰ ਭਾਈ ਪੂਰਾ ਤਕੜਾ ਹੋ ਗਿਆ ਸਾਡਾ ਹੁਣ ਇਹ। ਹੈ ਬਿੰਦਰ?
ਟਿਕ ਗਿਆ ਬਸ।
ਹੈਂ?
ਹੱਥ ਟਿਕ ਗਿਆ ਵਾ ਹੁਣ।
ਤੇਰਾ ਵੀ ਹੱਥ ਟਿਕ ਗਿਆ ਪੂਰਾ ਹੁਣ ਕਿ ਨਹੀਂ ਹਲੇ?
ਮੇਰਾ ਹਲੇ, ਮੈਂ ਤਾਂ ਅੱਜ ਚਲਾਇਆ ਥੋੜਾ ਜਿਹਾ।
ਅੱਛਾ।
ਤੇ ਉਦੋਂ ਚਲਾਇਆ ਤਾਂ।
ਇਹਨੂੰ ਉੱਥੇ ਛੱਡ ਦੇ ਮੰਡ।
ਮੰਡ ਛੋੜਨ ਨੂੰ।
ਮੰਡ ਛੱਡ ਦੇ ਆਪਣੇ ਵਾਲੀ ਚ।
ਐ ਬਿੰਦਰ ਗੱਗੇ।
ਹਾਂ।
ਚੈਨ ਕੁੱਪੀ ਦਾ ਕੰਮ ਸਾਤੇ ਲੱਤਾਂ ਨਾਲ। ਤੂੰ ਦੇਖ ਲੈ ਮੋਟਰ ਖਿੱਚੀ ਸੀ ਉੱਪਰ ਨੂੰ।
ਹੱਥ ਸਾਲੇ ਆਏ ਰਹਿ ਜੇ ਕਰਨ, ਜਿਹੜਾ ਡੱਡੂ ਪਿੱਛੇ ਪਾਉਂਦਾ ਨਾ ਪੱਥਰ ਥੱਲੇ। ਨਾ ਤਾਂ ਥੱਲੇ ਛੱਡਣੇ ਜੋਗੇ। ਆਏ ਥੋੜੀ ਉਂਗਲੀ ਆਏ ਰਹਿ ਜੇ ਕਰਨ।
ਹੱਥਾਂ ਨਾਲ ਕੱਢਤੀ।
ਆਇਓ ਕੱਢਤੀ ਮੋਟਰ।
ਦੇਖ ਲੈ ਗੱਗੇ।
ਰੱਸਾ ਪਾ ਕੇ।
ਡੰਡਾ ਪਾਣਾ ਤਾਂ ਪਿੱਛੇ ਰੋਕਣੇ ਨੂੰ।
ਡੰਡਾ ਨਹੀਂ, ਨਾਗ ਵਲ ਪਾ ਕੇ ਰੱਸਾ ਹੀ ਫਸਾਉਣਾ ਪੈਂਦਾ ਤਾ।
ਆਹੋ।
ਇਹ ਚੱਕ ਕੇ ਤਾਂ ਖੜਨਾ ਪੈਂਦਾ ਜੇ ਕਲੰਪ ਲਾਉਣਾ ਹੈ।
ਉਹ ਲੋਡ ਬਾਈ ਪਤਾ ਕਾਹਦੇ ਆਈ ਗਈ? ਇਹਨਾਂ ਦੀ ਜਿਹੜੀ ਮੋਟਰ ਆ, ਨਿਕਲਦੀ ਆ ਲੈਂਟਰ ਚ ਨੂੰ।
ਉਹ ਥੱਲੇ ਆ।
ਅਸੀਂ ਲੈਂਟਰ 'ਤੇ ਖੜ ਗਏ ਤੇ ਇਹ ਥੱਲੇ ਖੜੇ ਕੜੇ ਪਾਈ ਗਏ, ਉਹ ਕਿਆ ਕਲੰਪ। ਅਸੀਂ ਉੱਪਰ ਨੂੰ ਖਿੱਚੀ ਗਏ, ਥੱਲੇ ਕਲੰਪ ਪਾਈ ਗਏ, ਇਹ ਤਾਂ ਲੋਡ ਆ ਗਿਆ ਕੰਮ।
ਇਹ ਗਰਮੀ ਚ ਨਹੀਂ ਮਹਿਸੂਸ ਹੋਣ ਦਿੱਤੀ ਇਹਨਾਂ ਨੂੰ।
ਜੇ ਇਹ ਹੱਥਾਂ ਨਾਲ ਵੀ ਕੱਢਣੀ ਆ ਮੋਟਰ, ਯਾਨੀ ਕਲੰਪ ਜ਼ਰੂਰੀ ਆ ਬਾਈ।
ਹਾਂ।
ਬਾਈ ਵਾਰ ਆਪਾਂ ਰੱਸੇ ਨਾਲ ਖੜਾ ਲੈਂਦੇ ਆ, ਉਹ ਗਲਤ ਗੱਲ ਹੈ।
ਕਲੰਪ ਚਾਹੀਦਾ।
ਕਲੰਪ ਚਾਹੀਦਾ ਹੈ।
ਮੱਸੇ ਦਾ ਹੁਣ ਕੋਈ ਪਤਾ ਨਹੀਂ ਹੁੰਦਾ ਵੀ ਕਦ ਸਲਿੱਪ ਕਰ ਜਾਵੇ ਉਹ, ਹੈ ਕਿ ਨਹੀਂ?
ਮੱਸੇ ਦਾ ਪਤਾ।
ਹਾਂ, ਕਲੰਪ ਜ਼ਰੂਰੀ ਹੈ।
ਨਹੀਂ ਫਿਰ ਆ ਵਜਨ ਹੋਈ ਬੰਦਾ ਛੱਡੇ ਜਾਂਦਾ।
ਹੋਰ ਜਿਹੜਾ ਮੋਗੇ ਮੈਂ ਕੋਠੇ ਮੈਂ ਮੋਗਾ ਕੱਢਿਆ ਵਾ, ਉਹਨੂੰ ਚਾਹੀਦਾ ਦੂਈ ਪੈੜ ਦੀ ਚੱਕੇ ਨਾਲ ਉਹਦੀ ਚੈਨ ਕੁੱਪੀ ਦੀ ਕੱਲੀ ਚੈਨ ਕੁੱਪੀ ਲੈ ਜਾ, ਬਾਲਾ ਪਾ ਕੇ ਪਾ ਦੇ ਬਸ, ਹੈ ਕਿ ਨਹੀਂ?
ਹਾਂ,
ਉੱਪਰ ਤੋਂ ਉੱਚੀ ਚਾਹੀਦੀ ਐ।
ਜਿਹੜਾ ਕੋਠੇ 'ਚ ਆ ਯਾਰ, ਹੁਣ ਤੁਹਾਡੇ ਕੋਠੇ ਦੇ ਉੱਪਰ ਉਹ ਤਾਂ ਉੱਥੇ ਚੱਲ ਸਕਦੀ ਸੀ ਉਹ।
ਹਾਂ ਹਾਂ,
ਚੱਲੀ ਹੋਈ ਚੈਨ
ਇਹਦੇ ਹੋਰ ਕਰੇ, ਜਿੱਕਣ ਇੱਕ ਕੋਠੇ ਰੱਖਣੀ ਹੋਵੇ ਨਾ, ਇਹਦਾ ਸਾਈਡਾਂ ਤੋਂ ਸੰਭਲੇ ਕਰਕੇ ਆਪਣੇ ਗਾਡਰ ਪਾ ਲਵੇ ਤੇ ਬੰਦੇ ਗਾਡਰ ਤੇ।
ਉਹ ਪਾਇਆ ਵੇ ਲੋਕਾਂ ਨੇ, ਉੱਥੇ ਪਾਇਆ ਵੇ ਜੋਸੇ ਰਾਣੀ ਮੋਟਰ ਨੂੰ, ਬਿੱਲੇ ਰਾਣੀ ਨੂੰ।
ਹਾਂ ਹਾਂ, ਉਹ ਗਾਡਰ ਦਾ ਗਾਡਰ ਨੂੰ ਚੈਨ ਕੁੱਪੀ ਬੰਨ, ਚੈਨ ਕੁੱਪੀ ਬੰਨ ਤਵੀ ਚੱਲ।
ਸਰਕਾਰੀ ਬੋਰਾਂ ਪਾ ਤਾਂ ਹੀ ਪਾਏ ਵੇ ਹੁੰਦੇ ਤੇ। ਜਿਹੜੇ ਸਰਕਾਰੀ ਮੋਟਰਾਂ ਹੈ, ਬੋਰ ਆ ਆਪਣੇ ਪਿੰਡਾਂ 'ਚ, ਆਪਣੇ ਟੈਂਕੀ ਵਾਲਾ ਹੈ ਨਹੀਂ, ਇਹਨਾਂ ਪਾ ਤਾਂ ਹੀ ਪਾਏ ਵੇ ਆ ਇਹ।
ਹਾਂ
ਤਾਂ ਹੀ ਬਾਈ
ਉਹ ਮੋਟਰ ਕਰਕੇ ਹੀ ਪਾਏ ਵੇ ਆ ਇਹ।
ਪੌਣੀ।
ਉਹ ਗਾਡਰ ਗੱਲ ਚੈਨ ਕੁੱਪੀ ਬੰਨ, ਮੋਟਰ ਬਾਹਰ ਕੱਢ ਲੈ।
ਹਾਂ, ਪਾਉਣੀ ਪਾਉਣੇ ਨੂੰ
ਆਹੋ
ਠੀਕ ਹੈ ਜੀ।
ਠੀਕ
ਲਓ ਜੀ, ਇਹ ਡਰਾਈਵਰ ਚੈੱਕ ਕਰ ਲਿਆ ਚੇਂਜ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬਾਈ ਮੇਰਾ ਉਸਤਾਦ ਖੜਾ ਏ,
ਪੈ
ਡਰਾਈਵਰ।
ਇਹਨੇ ਤਾਂ ਮੈਨੂੰ ਗੰਨੇ ਦਾ ਗੁਰੂ ਧਾਰਿਆ ਦਾ, ਮੈਨੂੰ ਰੇਜ਼ਰ ਕਰਾ ਦਾ ਗੁਰੂ ਧਾਰਿਆ ਹੋਇਆ
ਚਲਾ।
ਨਹੀਂ ਬਾਈ, ਮੈਂ ਨਹੀਂ ਗੁਰੂ ਧਾਰਿਆ
ਹੈ ਹੀ ਉਹ ਤਾਂ ਠੀਕ ਆ। ਦੇਖ ਤਾਂ ਉੱਧਰ
ਬਾਈ। ਮੈਂ ਤੈਨੂੰ ਕਿਆ ਕਿਹਾ, ਜੇ ਪੱਪੂ ਪਾਸ ਕਰਤਾ ਚਾਚੇ, ਫੱਫਾ ਫੇਲ ਹੋ ਹੀ ਨਹੀਂ ਸਕਦਾ।
ਇਹਨੂੰ ਕਿਹਾ ਮੈਂ ਚਲਾ ਚੱਲ ਬਾਈ ਤੂੰ ਵੀ ਹੁਣ, ਹੈ ਕਿ ਨਹੀਂ?
ਸਿਖਾ ਇਹਨੂੰ ਵੀ।
ਮੈਂ ਹੱਥ ਜਿਹਾ ਖੋਲ ਆਪਣਾ।
ਬਾ ਹੁਣ ਤੈਂ ਸਿਖਾਉਣਾ ਇਹਨੂੰ।
ਹਾਂ ਤਾਂ ਮੈਂ ਹੁਣ ਮੇਰੀ ਗੱਲ ਸੁਣ, ਹੁਣ ਇੱਧਰ ਆਹ ਖੁੰਝਾ ਨੀਵਾਂ ਤਾਂ
ਇਹ ਹੁਣ ਪ੍ਰਿੰਸੀਪਲ ਬਣ ਗਿਆ।
ਆ ਇਹ ਪ੍ਰਿੰਸੀਪਲ ਹੈ, ਮਾਸਟਰ ਹੁਣ।
ਆ ਮੈਂ ਗੇੜੇ ਲਾਏ ਵੇ ਨਾ ਦੁਬਾਰੇ ਫੇਰ ਮੈਂ ਉਹੀ ਗੇੜੇ ਉੱਥੇ ਹੀ ਲਾਉਂਦਾ ਬਰਾਬਰ ਕਰ।
ਹਾਂ, ਉਹ ਸਟੂਡੈਂਟ ਆ।
ਇਹ ਇਹਨੂੰ ਸਿਖਾਇਆ ਜੀ ਮੈਂ ਕਹਾਂ, ਇਹ ਵੀ ਨਾਲ ਆ।
ਇਹ ਮੇਰੇ ਉਸਤਾਦ ਜੀ ਆ ਬਾਈ। ਮੈਂ ਸੁਣ
ਹਾਂ, ਇਹ
ਇਹਨੂੰ ਮੈਂ ਸਿਖਾਇਆ ਵਾ।
ਲਾ, ਗੁਰਿੰਦਰ ਨੂੰ ਕਿਹਨੇ ਦੱਸਿਆ? ਕੱਲ ਆਇਆ ਮੇਰੇ ਕੋਲ, ਚੱਲ ਕਹਿੰਦਾ ਵੀਡੀਓ ਬਣਾਈਏ। ਮੈਂ ਕਿਹਾ ਤੈਨੂੰ ਕਿਆ ਹੋ ਗਿਆ? ਚੱਲ ਪਹਿਲਾਂ ਮੱਥਾ ਟੇਕ ਆਈਏ ਕਹਿੰਦਾ ਗੁਰਦੁਆਰੇ। ਮੈਂ ਕਿਹਾ ਚੱਲ ਚੱਲਦੇ ਆਇਆ। ਤੈਨੂੰ ਪਾਲਤੀ ਕਰਨੀ ਹੈ, ਹੀਰੇ ਨੂੰ ਵੀ ਪਾਲਤੀ ਕਰਨੀ ਹੈ, ਲੇਜੇ ਕਲਾਸ ਪਾਪਾ ਸਿੱਖ ਗਿਆ। ਮੈਂ ਕਿਹਾ ਉਹ ਸਿਖਾ ਕੀ ਨਹੀਂ ਦਿੱਤਾ, ਤੈਂ ਸਿਖਾਇਆ? ਮੈਂ ਕਿਹਾ ਤੈਨੂੰ ਕਿਹਨੇ ਕਿਹਾ? ਮੈਂ ਕਿਹਾ ਮੈਂ ਨਹੀਂ ਸਿਖਾਇਆ। ਨਹੀਂ ਤੈਂ ਸਿਖਾਇਆ। ਮੈਂ ਕਿਹਾ ਮੇਰੇ ਕੋਲ ਤਾਂ ਹੈ ਹੀ ਨਹੀਂ, ਮੈਂ ਤਾਂ ਆਪ ਸਿੱਖਣਾ ਤੇਰੇ ਪਾਪੇ ਤੇ। ਮੈਨੂੰ ਪਤਾ, ਮੈਂ ਸਾਰਾ ਕੁਝ ਦੇਖਦਾ ਤੇਰਾ। ਕਹਿੰਦਾ ਪਹਿਲਾਂ ਉਹ ਕਲਾਹ ਹੁੰਦਾ ਤਾ ਤੇਰੇ ਕੋਲ, ਪਤਾ ਨਹੀਂ ਕਿੱਥੇ ਸਿੱਖੀ ਜਾਂਦਾ ਗੱਲਾਂ।
ਰਾਤ ਫੇਰ ਨਾ ਭਜਾਇਆ ਉਹ, ਕਹਿੰਦਾ 106 ਲੱਡੂ ਲਿਆ, ਕਹਿੰਦਾ ਤਾਂ ਪਾਰਟੀ
ਹਾਂ
ਹਾਂ
106 ਲੱਡੂ ਲੈ ਕੇ ਕਹਿੰਦਾ ਤਾਂ ਪਾਰਟੀ ਮਨਜ਼ੂਰ ਨਹੀਂ ਤੇਰੀ, ਕਹਿੰਦਾ ਤੇਰੀ।
ਹਾਂ
ਮੈਂ ਕਿਹਾ ਤਾਂ ਪਾਰਟੀ ਮਨਜ਼ੂਰ, ਹੀਰੇ ਨੂੰ ਪਾਲਟੀ ਕਰਨਾ।
ਮੈਨੂੰ ਕਹਿਣ ਲੱਗਾ ਤਾਂ 106 ਲੱਡੂ ਮੰਗਦੇ ਹੋ, ਮੈਂ ਦੇ ਦੇ ਵਾਲਾ 106 ਲੱਡੂ ਮੈਨੂੰ ਪੁੱਛਿਆ ਨਾ।
ਹਲੇ ਇਹਦੇ ਹੱਥ ਨਹੀਂ ਲੱਗਦਾ ਟਰੈਕਟਰ, ਬ੍ਰੇਕ ਦੇ ਜਗ੍ਹਾ ਪੈਰ ਰੇਸ ਮਾਰ ਦਿੰਦਾ।
ਉਹ ਫਰਕ ਪੈਂਦਾ ਇਹਦਾ।
ਮੈਂ ਦੋ ਚਾਰ ਕਿੱਲੇ ਪਤਾ ਕਰਕੇ ਫਿਰ ਪਤਾ ਲੱਗ ਜਾਣਾ
ਉਹ ਟਰੈਕਟਰ ਹੁਣ ਤੂੰ ਦਾ ਟਰੈਕਟਰ ਦਾ
ਮੰਡ ਮੈਂ ਛੱਡਦੀ ਆਪਣੇ ਚ ਤੇ ਆਪਣੇ ਕੰਮ ਆ ਖੁੱਲਾ।
ਮੰਡ ਮਾ ਛੱਡੀ ਇਹਨੂੰ।
ਕੋਈ ਚੱਕਰ ਨਹੀਂ, ਇਹ ਵੀ ਯਾਰ ਇਹ ਕਿਹੜੇ ਮਾੜਾ ਕਰਦਾ, ਆਪਾਂ ਕਿਹੜੇ ਉਹ ਆ। ਉਹਦਾ ਟਰੈਕਟਰ ਦਾ ਪਤਾ ਆਪਣੇ ਅੱਗੇ ਪੈਂਦਾ
ਯਾਰ। ਉਹ ਤਾਂ ਤੇਰੇ ਦਿਮਾਗ ਦੀ ਗੇਮ ਆ ਸਾਰੀ, ਕੰਮ ਘਾਟਾ ਵਾਧਾ ਤਾਂ ਉਹਨੇ ਤੈਨੂੰ ਆਪ ਛੱਡਣਾ, ਉਹ ਤਾਂ ਤੈਂ ਲੈ ਕੇ ਜਾਣਾ, ਤੈਨੂੰ ਦਿਖਣਾ ਹੈ ਵੀ ਕਿੱਥੇ ਇੱਥੇ ਘੱਟ ਆ ਇੱਥੇ ਵੱਧ ਆ।
ਯਾਰ। ਇੱਕ ਵਾਰੀ ਸੈਟਿੰਗ ਬਣਨੀ ਆ, ਉਹਦੇ ਬਾਅਦ ਤਾਂ ਬੰਦੇ ਨੇ ਕੰਮ ਕਰਨਾ, ਪਿੱਛੇ ਦੇਖਣ ਦੀ ਲੋੜ ਨਹੀਂ। ਬਸ ਕੱਲ ਇਹਨੂੰ ਦਿਖਾ ਲਿਆ ਕੰਮ, ਪੁੱਛ ਤੇਰਾ ਜਿੱਥੇ ਪਾਣੀ ਛੱਡਿਆ ਪਿਆ,
ਠੀਕ ਹੈ ਜੀ।
ਇਹਨੂੰ ਤਾਂ ਥੋੜਾ ਦੂਰ ਰੱਖੇਗਾ ਡੋਲ
ਪਾਣੀ ਤਾਂ ਛੱਡਿਆ ਜਿੱਥੇ, ਇਹਨੂੰ ਪੁੱਛ।
ਵਾਹ, ਬਹੁਤ ਵਧੀਆ ਜੀ।
ਬੂੰਦ ਬੂੰਦ ਖੜੀ ਆ, ਨਾਲੇ ਐ ਕਰਦਾ, ਨਾਲੇ ਐ ਕਰਦਾ ਰਾਮ ਜਿਹਾ ਦੰਦ ਕੱਢਦਾ।
ਦੰਦ ਕੱਢਦਾ, ਇਹਦਾ ਭਰੋਸਾ ਹੀ ਨਹੀਂ ਹੈਗਾ।
ਨਾ ਨਾ ਐਂ ਕਰਦਾ ਨਾਲੇ
ਉਹ ਵਧੀਆ ਭਾਈ।
ਦਲਬੀਰ ਤੇ ਭਾਈ ਬਚ ਕੇ ਰਹੇ ਕਰੋ,
ਬਾਈ ਲੋਕ ਕਹਿੰਦੇ ਬਚ ਕੇ ਰਹੇ ਕਰੋ, ਮੇਰੇ ਤੇ ਦੂਰ ਰਹੇ ਕਰੋ ਨਾਲੇ ਤੁਸੀਂ।
ਨੀਚੇ ਜਿੰਦਰ ਮਾਰਦਾ ਤਾਂ
ਕਾਹ ਨਾ ਮੈਂ ਦੇਖ ਲਿਆ ਤਾ।
ਬਚ ਕੇ ਕਹਿੰਦਾ ਦਲਬੀਰ, ਕਹਿੰਦਾ ਉਂਗਲੀ ਲਾ।
ਚਾਚਾ ਸਪਰੇਅ ਲਿਆਇਆ ਮੱਖੀਆਂ ਦੀ ਉੱਤੇ ਮਾਰਦੀ ਨਾ ਘਰੋਂ ਮਾਰ।
ਕੀ ਆ ਵੀ?
ਮੱਖੀਆਂ ਦੇ ਜਿਹੜੀ
ਕਿਹੜੀ ਸਪਰੇ?
ਹਾਂ, ਕਿੱਥੇ ਆ?
ਫਾਰਮਾਂ ਚ ਹੁੰਦੀ ਆ।
ਇਹ ਮੱਖੀਆਂ।
ਭਰਿਆ ਪਿਆ।
ਹਾਂ।
ਸਾਲਾ ਤਾਂ ਜ਼ਿਆਦਾ
ਉਹ ਉੱਥੇ ਮਾਰ ਦੇ।
ਉਹ ਮੈਂ ਘਰਾਂ ਵੀ ਮਾਰ ਲਈ, ਸੈਲਰ 'ਚ ਵੀ ਮਾਰ ਕੇ, ਸੈਲਰ 'ਚ ਇੱਕ ਪੰਪ ਲਾਇਆ ਆ, ਘਰਾਂ ਮਾਰ ਕੇ ਆਇਆ, ਮੋਟਰ 'ਤੇ ਮਾਰ ਲਾ।
ਮੱਛਰ ਨਹੀਂ, ਮੱਖੀਆਂ।
ਜਿਹੜੀ ਬਾਕੀ ਹੋਈ ਨਾ, ਨੀਵੀਂ ਰੱਖ ਕੇ ਘਰਾਂ ਕਿਤੇ ਕਿਤੇ ਵਿਹੜੇ 'ਚ ਮਾਰ ਦੇ। ਮਾਰਦੇ ਨਹੀਂ, ਆਉਣੀ ਨਹੀਂ ਮੱਖੀ।
ਟਾਈਟ ਹੋ ਜਾਂਦੀ ਆ।
ਮੱਖੀ ਦੇ ਮੋਟੇ ਸਾਇੰਤਰੇ ਵਾਲਾ ਕੰਮ ਕਰਦੀ ਆ।
ਮੱਖੀ ਬੇਹੋਸ਼ ਹੋ ਜਾਂਦੀ। ਮੱਖੀ ਧੱਕੀ ਪਈ ਆ, ਮੱਖੀ ਹੁੰਦੀ ਹੈ। ਓਏ, ਇੰਨੀ ਗਰਮੀ ਨਾ ਮੱਖੀ ਨਾ ਮੱਛਰ ਸਾਲਾ। ਇਹਨੇ ਕਹੀ ਜਾਣਾ ਮੇਰੀ ਦਵਾਈ ਅਸਰ ਕਰਦੀ ਆ, ਇਹ ਨਹੀਂ।
ਹੈ ਹੀ ਨਹੀਂ ਅੱਜ। 46 46 ਡਿਗਰੀ ਟੈਂਪਰੇਚਰ ਹੈ, ਮੱਛਰ ਤਾਂ ਖਤਮ ਕਰ ਦੇਣਾ ਲੋ ਨੇ।
ਅਸੀਂ ਬਾਈ ਕੱਲ ਤੇਰਾ ਟੈਂਪਰੇਚਰ ਦੇਖ ਲਿਆ, ਕੱਲ ਬਹੁਤ ਗਰਮੀ ਸੀ।
ਉਹ ਵੀ ਸ਼ਾਮ ਨੂੰ, ਉਹ ਵੀ ਸ਼ਾਮ ਨੂੰ।
ਕੱਲ
ਦੇਖੀ ਆ ਪਨੀਰੀ, ਦੇਖੀ ਆ? ਦੇਖ ਜਾ ਕੇ।
ਜਾ ਕੇ ਦੇਖ ਹੁਣ।
ਗਿਆ ਹੀ ਨਹੀਂ ਮੈਂ।
ਜਾ ਕੇ ਦੇਖ ਜਾ ਹੁਣ।
ਜਾਊਗਾ ਹਲੇ।
ਜਾ ਕੇ ਦੇਖ ਜਾ।
ਬਾਕੀ ਬਾਈ ਕੱਲ ਸਾਨੂੰ ਇੱਕ ਸਿੱਖਿਆ ਮਿਲੀ ਆ ਵੀ ਚਲੋ ਕੋਈ ਨਹੀਂ, ਕਰੀ ਜਾਣਾ ਆਪਣਾ ਕਰਨਾ।
ਇੱਧਰ ਹੋਇਆ ਹੋਊਗਾ ਕਿਤੇ ਖੇਤ ਚ, ਇਹਦਾ ਮੁੱਲ ਪੈਣਾ।
ਕਾਹਦਾ?
ਆਹ ਸਾਈਡ।
ਅਰਥ ਮੈਨੂੰ ਅਰਥ ਹੈ ਜੋ ਤੈਨੂੰ ਪਤਾ।
ਤੁਹਾਨੂੰ ਆਹੀ ਤਾਂ ਪਤਾ।
ਜਿਹੜਾ ਵਪਾਰੀ ਨੂੰ ਪਤਾ ਹੁੰਦਾ ਬਈ ਇਹ ਆਹ ਉਹ ਆ।
ਆ ਉਂਗਲੀ ਦੱਬ ਕੇ ਉਹ ਕੰਮ ਆ ਸਾਡਾ।
ਭਾਈ ਪਤਾ ਹੁੰਦਾ।